ਸਾਡੇ ਕਿਸਾਨਾਂ ਦੇ ਪਰਚੇ ਦਰਜ ਕਰਦੇ ਆ, ਸਿੱਧਾ ਜ਼ਿੰਮੇਵਾਰ ਆ ਸਾਡੇ ਕਿਸਾਨ ਦੀ ਜਿਹੜੀ ਮੌਤ ਦਾ ਉਹ ਜ਼ਿੰਮੇਵਾਰ ਆ। ਉਹਨਾਂ ਨੂੰ, ਸਾਡੇ ਕਿਸਾਨਾਂ ਨੂੰ ਜਿਨ੍ਹਾਂ ਦੇ ਸੱਟਾਂ ਲੱਗੀਆਂ, ਮੁਆਵਜ਼ਾ।
ਲਖਵਾਲ ਸਾਹਿਬ, ਪ੍ਰਸ਼ਾਸਨ ਕਹਿ ਰਿਹਾ ਕਿ ਹਾਰਟ ਅਟੈਕ ਹੋਇਆ ਤਾਂ ਮੌਤ ਹੋਈ ਹੈ ਜੀ।
ਕੋਈ ਹਾਰਟ ਅਟੈਕ ਨਹੀਂ ਹੋਇਆ, ਉਹ ਕੁੱਟਿਆ ਗਿਆ ਕਿਸਾਨ। ਉਦੋਂ ਬਾਅਦ ਜਾਣ ਬੁੱਝ ਕੇ ਇਹਨਾਂ ਨੇ ਉਹਦਾ ਪੋਸਟਮਾਰਟਮ ਨਹੀਂ ਕਰਾਇਆ ਤੇ ਉਹਦੀ ਮੌਤ ਇਹਨਾਂ ਦੀ ਕੁੱਟ ਕਰਕੇ ਹੋਈ ਆ, ਇਹਨਾਂ ਦੇ ਜਿਹੜੀ ਦਰਿੰਦਗੀ ਕਰਕੇ ਮੌਤ ਹੋਈ ਆ, ਉਹਦੇ ਲਈ ਅਸੀਂ ਮੁਆਵਜ਼ਾ ਮੰਗਣਾ ਜੀ।
ਮਾਰਚ ਕਰੋਗੇ ਜੀ ਹੁਣ?
ਅਸੀਂ ਉੱਥੇ ਜਾ ਕੇ ਰਾਏ ਕਰਾਂਗੇ, ਸਾਰੀਆਂ ਜਥੇਬੰਦੀਆਂ ਆ ਰਹੀਆਂ, ਸਾਰੇ ਲੀਡਰ ਆ ਰਹੇ ਨੇ, ਅੱਧੇ ਪੌਣੇ ਘੰਟੇ ਦੇ ਵਿੱਚ ਤੁਹਾਨੂੰ ਫੈਸਲਾ ਦੱਸ ਦਵਾਂਗੇ ਵੀ ਕੀ ਕਰਨਾ ਸੀ।
ਕੀ ਇਹ ਜਿਹੜਾ ਘਿਰਾਓ ਪੱਕੇ ਤੌਰ ਤੇ ਵੀ ਹੋ ਸਕਦਾ, ਇੱਕ ਦਿਨ ਤੋਂ ਵੱਧ ਚੱਲ ਸਕਦਾ ਜਾਂ ਇੱਕ ਦਿਨ ਅੱਜ ਹੀ ਨਿਬੜ ਜਾਣਾ ਕੰਮ?
ਜਿੰਨਾ ਚਿਰ ਸਾਡੀਆਂ ਮੰਗਾਂ ਨਾ ਮਿਲਣੀਆਂ, ਅਸੀਂ ਬੈਠੇ ਰਹਾਂਗੇ, ਪੱਕੇ ਮਾਰਚ ਕਰਾਂਗੇ ਜੇ ਸਾਡੀਆਂ ਜਥੇਬੰਦੀਆਂ ਜਿਵੇਂ ਵੀ ਕਹਿਣਗੀਆਂ।
ਧੰਨਵਾਦ।
ਠੀਕ ਹੈ ਜੀ।
maha panchayat ਤੋਂ ਬਾਅਦ ਪਤਾ ਲੱਗੇਗਾ। ਕੁਝ ਹੀ ਸਮੇਂ ਦੇ ਵਿੱਚ ਕਹਿੰਦੇ ਹੋਰ ਵੀ ਜਥੇਬੰਦੀਆਂ ਦੇ ਆਗੂ ਆ ਰਹੇ ਨੇ, ਤਾਂ ਜਦੋਂ ਇਕੱਤਰ ਹੁੰਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਸਾਂਝਾ ਫੈਸਲਾ ਲਿੱਤਾ ਜਾਵੇਗਾ ਕਿ ਕਿਸ ਤਰ੍ਹਾਂ ਨਾਲ ਅਗਲਾ ਮਾਰਚ ਕਰਨਾ ਹੈ ਜਾਂ ਨਹੀਂ ਕਰਨਾ। ਤਾਂ ਪੁਲਿਸ ਪ੍ਰਸ਼ਾਸਨ ਦੇ ਵੀ ਕੁਝ ਆਗੂ ਹੋਣਗੇ ਤੇ ਬਾਕੀ ਦੇ ਜਥੇਬੰਦੀਆਂ ਦੇ ਆਗੂ ਹੋਣਗੇ। ਸੋ ਹਰਿੰਦਰ ਲੱਖੋਵਾਲ ਇੱਥੇ ਪਹੁੰਚ ਚੁੱਕੇ ਨੇ, ਗੁਰਨਾਮ ਸਿੰਘ ਚੜੂਨੀ ਹੋਣੀ ਵੀ ਪਹੁੰਚ ਚੁੱਕੇ ਨੇ ਤੇ ਨਾਲ ਹੀ ਉਹਨਾਂ ਦੇ ਸੁਰਜੀਤ ਸਿੰਘ ਫੂਲ ਉਹ ਵੀ ਇੱਥੇ ਪਹੁੰਚ ਚੁੱਕੇ ਨੇ। ਹਾਲਾਂਕਿ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਰਕੇਸ਼ ਟਿਕੈਤ ਨੇ ਜਿਹੜੀ ਉਹ ਵੀ ਇੱਥੇ ਥੋੜੇ ਸਮੇਂ ਦੇ ਵਿੱਚ ਪਹੁੰਚਣਗੇ ਤੇ ਨਾਲ ਹੀ ਉਹਨਾਂ ਦੇ ਜੋਗਿੰਦਰ ਯਾਦਵ ਨੇ ਜਿਹੜੇ ਉਹ ਵੀ ਇੱਥੇ ਪਹੁੰਚਣਗੇ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਕਾਫਲਾ ਹੈ ਇਸ ਸਮੇਂ ਨਵੀਂ ਅਨਾਜ ਮੰਡੀ maha panchayat ਦੇ ਵਿੱਚ ਪਹੁੰਚ ਰਿਹਾ ਹੈ ਤੇ ਇਸ ਤੋਂ ਬਾਅਦ ਦੇ ਵਿੱਚ ਹੀ ਇੱਕ ਜਿਹੜਾ ਮਾਰਚ ਹੈ ਉਹ ਕੀਤਾ ਜਾਵੇਗਾ, ਜਿਸ ਦੇ ਚੱਲਦੇ ਆ ਕਿ ਕਿਸ ਤਰ੍ਹਾਂ ਨਾਲ ਜਿਹੜਾ ਮੁਆਵਜ਼ਾ ਜਿਹੜਾ ਉਹ ਜਿਹੜਾ ਕੁਝ ਦਿਨ ਪਹਿਲਾਂ ਕਿਸਾਨ ਦੀ ਮੌਤ ਹੁੰਦੀ ਆ ਲਾਠੀਚਾਰਜ ਦੇ ਵਿੱਚ, ਤਾਂ ਉਸ ਦਾ ਮੁਆਵਜ਼ਾ ਜਿਹੜਾ ਕਿਹਾ ਜਾ ਰਿਹਾ ਹੈ ਕਿ ਜਥੇਬੰਦੀਆਂ ਵੱਲੋਂ ਕਿ ਮੁਆਵਜ਼ਾ ਮੰਗਿਆ ਜਾਵੇਗਾ ਸਰਕਾਰ ਵੱਲੋਂ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਹੜੀ ਮੁਆਵਜ਼ਾ ਦੇਣ ਤੋਂ ਹੈ ਜਿਹੜੀ ਕੋਰੀ ਨਾ ਕਰ ਦਿੱਤੀ ਗਈ ਹੈ। ਕੱਲ ਵੀ ਡੀਸੀ ਜਿਹੜੇ Karnal ਡੀਸੀ ਨੇ ਉਹਨਾਂ ਨੇ ਵੀ ਸਪਸ਼ਟ ਕਰ ਦਿੱਤਾ ਸੀ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੀ ਜਿਹੜਾ ਉਹਨਾਂ ਦੇ ਉੱਤੇ ਲਾਠੀਚਾਰਜ ਹੋਇਆ ਤੇ ਜਿਹੜੀ ਮੌਤ ਹੈ ਉਹ ਹਾਰਟ ਅਟੈਕ ਦੇ ਨਾਲ ਹੋਈ ਹੈ, ਨਾ ਕਿ ਲਾਠੀਆਂ ਦੇ ਨਾਲ ਹੋਈ ਹੈ। ਸੋ ਹੁਣ ਕੁਝ ਸਮੇਂ ਦੇ ਬਾਅਦ ਹੀ ਪਤਾ ਲੱਗ ਜਾਵੇਗਾ ਕਿ ਕਿਸ ਤਰ੍ਹਾਂ ਨਾਲ ਕੈਂਡਲ ਮਾਰਚ ਜਿਹੜਾ ਹੋਵੇਗਾ ਜਾਂ ਨਹੀਂ ਹੋਵੇਗਾ, ਜਾਂ ਮਾਰਚ ਕਰਕੇ ਜਿਹੜਾ ਮਿਨੀ ਸੈਕਟਰੀਏਟ ਦਾ ਜਿਹੜਾ ਘਿਰਾਓ ਆ ਜਿਹੜਾ ਉਹ ਕੀਤਾ ਜਾਵੇਗਾ ਜਾਂ ਨਹੀਂ ਕੀਤਾ ਜਾਵੇਗਾ, ਇਹ ਕੁਝ ਹੀ ਸਮੇਂ ਦੇ ਬਾਅਦ ਪਤਾ ਲੱਗ ਜਾਵੇਗਾ। ਪਰ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ ਜਿੱਥੇ maha panchayat ਵੱਲ ਜਿਹੜੇ ਲੋਕ ਨੇ, ਜਿਹੜੇ ਕਿਸਾਨ ਨੇ, ਉਹ ਹੁਣ ਵਧਣਾ ਸ਼ੁਰੂ ਹੋ ਚੁੱਕੇ ਨੇ। ਇਕੱਤਰਤਾ ਜਿਹੜੀ ਉਹ ਹੋਣੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਦੇਖਣਾ ਇਹ ਹੋਵੇਗਾ ਕਿ ਅਗਲੇ ਸਮੇਂ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿ ਕਿਸਾਨ ਆਗੂ ਨੇ ਜਿਹੜੇ ਉਹ ਸੈਕਟਰੀਏਟ ਵੱਲ ਵਧਣਗੇ, ਜੇਕਰ ਵਧਣਗੇ ਤਾਂ ਕੀ ਟਕਰਾਅ ਦੀ ਸਥਿਤੀ ਬਣਦੀ ਹੈ ਜਾਂ ਨਹੀਂ ਬਣਦੀ ਹੈ, ਇਹ ਦੇਖਣਾ ਅਜੇ ਬਾਕੀ ਹੋਵੇਗਾ। ਕੈਮਰਾਮੈਨ ਐਸਕੇ ਦੇ ਨਾਲ ਮੈਂ ਸਮਰਪ੍ਰੀਤ ਸਿੰਘ Karnal ਤੋਂ। ਜਿੱਥੇ ਗੁਰਨਾਮ ਸਿੰਘ ਚੜੂਨੀ ਉਹਨਾਂ ਦਾ ਜਿਹੜਾ ਕਾਫਲਾ ਹੈ ਉਹ maha panchayat ਲਈ ਜਿਹੜਾ ਇਕੱਤਰ ਹੋਣ ਲੱਗ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨਵੀਂ ਅਨਾਜ ਮੰਡੀ ਦੀਆਂ ਤਸਵੀਰਾਂ ਨੇ, ਜਿੱਥੇ ਅੱਜ ਮਹਾ ਸੰਮੇਲਨ ਹੈ ਜਿਹੜਾ ਉਹ ਹੋਣਾ ਸੀ। ਗੁਰਨਾਮ ਸਿੰਘ ਚੜੂਨੀ ਉਹਨਾਂ ਵੱਲੋਂ ਕਾਲ ਦਿੱਤੀ ਗਈ ਸੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਉਹ ਕੀਤੇ ਗਏ ਨੇ, ਕਿਉਂਕਿ ਲਾਅ ਐਂਡ ਆਰਡਰ ਦੀ ਜਿਹੜੀ ਸਿਚੁਏਸ਼ਨ ਉਹਨੂੰ ਮੇਨਟੇਨ ਕਰਨ ਵਾਸਤੇ ਸਵੇਰ ਤੋਂ ਜਿਹੜਾ ਅਨਾਜ ਮੰਡੀ ਆ ਉਹ ਛਾਉਣੀ ਦੇ ਵਿੱਚ ਤਬਦੀਲ ਜ਼ਰੂਰ ਕਰ ਦਿੱਤੀ ਗਈ ਹੈ। ਤੇ ਪਰ ਹੁਣ ਜੇਕਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਕਿਸਾਨਾਂ ਦੇ ਜਿਹੜੇ ਕਾਫਲੇ ਨੇ ਉਹ ਹੁਣ ਅਨਾਜ ਮੰਡੀ ਦੇ ਵਿੱਚ ਆਉਣੇ ਸ਼ੁਰੂ ਹੋ ਚੁੱਕੇ ਗਏ ਹਨ। ਇਸੇ ਤਰ੍ਹਾਂ ਨਾਲ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪਹਿਲਾਂ ਵੀ ਜਿਸ ਤਰ੍ਹਾਂ ਨਾਲ ਡੀਸੀ ਹਵਾਲਾ ਦਿੰਦੇ ਆਏ ਨੇ ਕਿ ਆਪਣੀ maha panchayat ਜ਼ਰੂਰ ਕਰਨ, ਪਰ ਜੇਕਰ ਗੱਲ ਕਰਦੇ ਨੇ ਸੈਕਟਰੀਏਟ ਨੂੰ ਘੇਰਨ ਵਾਸਤੇ ਤਾਂ ਕਾਨੂੰਨੀ ਵਿਵਸਥਾ ਉਹਨਾਂ ਵੱਲੋਂ ਵੀ ਜਿਹੜੀ ਬਣਾਈ ਜਾਵੇਗੀ। ਇਸ ਦੇ ਵਿੱਚ ਜੋ ਵੀ ਕਾਨੂੰਨੀ ਵਿਵਸਥਾ ਨੂੰ ਤੋੜਨ ਦੀ ਕੋਸ਼ਿਸ਼ ਕਰੇਗਾ ਤਾਂ ਉਸ ਨੂੰ ਜਿਹੜੀ ਕਾਨੂੰਨੀ ਕਾਰਵਾਈ ਆ ਉਸ ਉੱਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਆ ਉਹ ਹੋਵੇਗੀ। ਨਾਲ ਹੀ ਤੁਹਾਨੂੰ ਤਸਵੀਰਾਂ ਹੁਣ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਨਾਲ ਹਾਲਾਂਕਿ ਸਵੇਰ ਤੋਂ ਕਿਆਸਰਾਈਆਂ ਲਗਾਈ ਜਾ ਰਹੀਆਂ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਪਾਣੀਪਤ ਤੋਂ ਜਿਹੜੀ ਗੁਰਨਾਮ ਸਿੰਘ ਚੜੂਨੀ ਉਹਨਾਂ ਦੀ ਅਰੈਸਟ ਪੈ ਜਾਵੇ, ਤਾਂ ਹੁਣ ਜਿਹੜੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਫਿਰ ਤੋਂ ਮੈਂ ਕੈਮਰਾਮੈਨ ਨੂੰ ਕਹਿਣਾ ਚਾਹਾਂ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਕਾਫਲਾ ਜਿਹੜਾ ਹੁਣ ਸਿੰਘੂ ਬਾਰਡਰ ਤੋਂ ਜੋ ਚੱਲਿਆ ਸੀ ਉਹ ਹੁਣ ਅਨਾਜ ਮੰਡੀ, ਨਵੀਂ ਅਨਾਜ ਮੰਡੀ ਵੱਲ ਜਿਹੜਾ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈ। ਇਸ ਤੋਂ ਬਾਅਦ ਹੁਣ ਜਿਹੜਾ ਗੁਰਨਾਮ ਸਿੰਘ ਚੜੂਨੀ ਹੋਣੀ maha panchayat ਜਿਹੜੀ ਉਹਨੂੰ ਸੰਬੋਧਨ ਕਰਨਗੇ ਤੇ ਉਸ ਤੋਂ ਬਾਅਦ ਦੇ ਵਿੱਚ ਸੈਕਟਰੀਏਟ ਦਾ ਜਿਹੜਾ ਘਿਰਾਓ ਹੈ, ਜੋ ਕਿ ਪ੍ਰੋਗਰਾਮ ਉਲੀਕਿਆ ਗਿਆ ਹੈ ਕਿ ਸੈਕਟਰੀਏਟ ਦਾ ਘਿਰਾਓ ਕੀਤਾ ਜਾਵੇਗਾ, ਉਹ ਕੀਤਾ ਜਾਵੇਗਾ ਤੇ ਉਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ ਉਹ ਹਲੇ ਦੇਖਣ ਵਾਲਾ ਹੋਵੇਗਾ। ਓਨਾ ਟਾਈਮ ਤੁਸੀਂ ਦੇਖ ਰਹੇ ਹੋ live Tej channel, cameraman SK ਦੇ ਨਾਲ ਮੈਂ ਸਨਪ੍ਰੀਤ ਸਿੰਘ Karnal ਤੋਂ।
ਮੈਂ ਟਰਾਲੀ ਜਾ ਰਿਹਾ।
जोर जुर्म की टक्कर में, जोर जुर्म की टक्कर में।